ਕਹਿ ਸਿਆਣੇ ਵਿਹੜੇ ਦੇ ਵਿੱਚ ਬੇਰੀ ਲਾਈਏ ਨਾ, ਆਪ ਤੋਂ ਵੱਡੇ ਦੀ ਪੱਗ ਨੂੰ ਹੱਥ ਭੁੱਲ ਕੇ ਪਾਈਏ ਨਾ। ਆਪ ਤੋਂ ਵੱਡੇ ਦੀ ਪੱਗ ਨੂੰ ਹੱਥ ਭੁੱਲ ਕੇ ਪਾਈਏ ਨਾ। ਬੱਚਿਆਂ ਦੇ ਹੱਥ ਫੀਮ ਦੀ ਡੱਬੀ ਕਦੇ ਫੜਾਈਏ ਨਾ। ਸੱਚ ਸਿਆਣੇ ਕਹਿੰਦੇ ਹੱਕ ਕਿਸੇ ਦਾ ਖਾਈਏ ਨਾ। ਸੱਚ ਸਿਆਣੇ ਕਹਿੰਦੇ ਹੱਕ ਕਿਸੇ ਦਾ ਖਾਈਏ ਨਾ। ਉਹ ਜਿਸ ਭਾਂਡੇ ਵਿੱਚ ਖਾਈਏ ਉੱਥੇ ਛੇਕ ਨਹੀਂ ਕੱਢੀਦਾ। ਜਿਹਨੂੰ ਗਲ ਨਾਲ ਲਾਈਏ ਉਹਦਾ ਸਾਥ ਨਹੀਂ ਛੱਡੀਦਾ। ਜਿਸ ਨੂੰ ਗਲ ਨਾਲ ਲਾਈਏ ਉਸ ਦਾ ਸਾਥ ਨਹੀਂ ਛੱਡੀਦਾ। ਵੈਦ ਰਸੋਈਏ ਨਾਲ ਦੁਸ਼ਮਣੀ ਕਦੇ ਵੀ ਪਾਈਏ ਨਾ। ਸੱਚ ਸਿਆਣੇ ਕਹਿੰਦੇ ਹੱਕ ਕਿਸੇ ਦਾ ਖਾਈਏ ਨਾ। ਸੱਚ ਸਿਆਣੇ ਕਹਿੰਦੇ ਹੱਕ ਕਿਸੇ ਦਾ ਖਾਈਏ ਨਾ। ਉਹ ਨਿਭੇ ਨਾ ਜਿੱਥੇ ਯਾਰੀ ਉੱਥੋਂ ਪਾਸਾ ਵੱਟ ਜਾਈਏ। ਨਾਗ ਦੇ ਬੱਚੇ ਕੋਲੋਂ ਮਿੱਤਰੋ ਪਿੱਛੇ ਹਟ ਜਾਈਏ। ਨਾਗ ਦੇ ਬੱਚੇ ਕੋਲੋਂ ਮਿੱਤਰੋ ਪਿੱਛੇ ਹਟ ਜਾਈਏ। ਸਾਂਝ ਨਸ਼ੇੜੀਆਂ ਨਾਲ ਕਦੇ ਵੀ ਭੁੱਲ ਕੇ ਪਾਈਏ ਨਾ। ਸੱਚ ਸਿਆਣੇ ਕਹਿੰਦੇ ਹੱਕ ਕਿਸੇ ਦਾ ਖਾਈਏ ਨਾ। ਸੱਚ ਸਿਆਣੇ ਕਹਿੰਦੇ ਹੱਕ ਕਿਸੇ ਦਾ ਖਾਈਏ ਨਾ। ਉਹ ਅੰਤ ਨਤੀਜੇ ਮਾੜੇ ਹੁੰਦੇ ਬੁਰਿਆਂ ਕੰਮਾਂ ਦੇ, ਮੁੱਲ ਕਦੇ ਨਾ ਪੈਂਦੇ ਇੱਥੇ ਵਿਹਲੇ ਚੰਮਾਂ ਦੇ। ਮੁੱਲ ਕਦੇ ਨਾ ਪੈਂਦੇ ਇੱਥੇ ਵਿਹਲੇ ਚੰਮਾਂ ਦੇ। ਕਹੇ ਮਰਾਣਾ ਸੱਚੀ ਝੂਠੀ ਸਹੁੰ ਕਦੇ ਖਾਈਏ ਨਾ। ਸੱਚ ਸਿਆਣੇ ਕਹਿੰਦੇ ਹੱਕ ਕਿਸੇ ਦਾ ਖਾਈਏ ਨਾ। ਸੱਚ ਸਿਆਣੇ ਕਹਿੰਦੇ।